ਉਹ ਰੀਲ ਜੀ ਦੇਖਣ ਦੇ ਜਿਹੜੇ ਕਹਿੰਦਾ ਗੋਰੀਆਂ ਰੱਖੀਆਂ ਕੰਮ ਤੇ। ਬੜੀ ਵਧੀਆ ਹੈ। ਛੱਡ ਦੋ ਫੋਨ, ਬੋਲਦੇ ਨਹੀਂ, ਛੱਡ ਦੋ ਫੋਨ। ਇੱਧਰ ਇੱਕ ਕਮੈਂਟ ਆਇਆ ਸੀ ਤੁਹਾਡੇ ਵਾਸਤੇ, ਕਹਿੰਦੇ ਕਿ ਦਮਨ ਦੇ ਪਾਪਾ ਆਰਮੀ 'ਚ ਨੇ।
ਹਾਂ। ਨਹੀਂ ਜੀ, ਮੈਂ ਪਹਿਲਾਂ ਵੀ ਦੱਸ ਚੁੱਕਿਆ, ਮੈਂ ਆਰਮੀ 'ਚ ਨਹੀਂ ਹੈਗਾ, ਨਾ ਮੈਂ ਉੱਥੋਂ ਰਿਟਾਇਰ ਹਾਂ। ਮੈਂ
ਰਿਟਾਇਰ ਰਿਟਾਇਰ ਵੀ ਹੋ ਗਏ?
ਨਹੀਂ, ਕਈ ਵਾਰ ਮੇਰੀ ਉਮਰ ਦੇ ਬੰਦੇ ਰਿਟਾਇਰ ਵੀ ਹੋ ਜਾਂਦੇ ਹੁੰਦੇ ਨੇ।
ਅੱਛਾ, ਠੀਕ ਹੈ।
ਤੇ ਨਾ ਮੈਂ ਰਿਟਾਇਰ ਹਾਂ, ਨਾ ਮੈਂ ਸਰਵਿਸ ਕੀਤੀ ਹੈ। ਹਾਂ, ਫੌਜ ਦੇ ਵਿੱਚ ਰਹੇ ਜ਼ਰੂਰ ਆ ਆਪਣੇ ਫਾਦਰ ਸਾਹਿਬ ਦੇ ਨਾਲ, ਤੇ ਹੁਣ ਆਪਾਂ ਜੌਬ ਕਰਦੇ ਹਾਂ ਪ੍ਰਾਈਵੇਟ, ਔਰ ਸਤਾਰਾਂ ਅਠਾਰਾਂ ਸਾਲ ਹੋ ਗਏ ਪ੍ਰਾਈਵੇਟ ਜੌਬ ਕਰਦੇ ਨੂੰ, ਤੇ ਬਸ ਇੰਨਾ ਹੀ ਹੈ ਸਾਡਾ ਪੇਸ਼ਾ।
ਹਾਂ, ਮੈਂ ਕਮੈਂਟ ਆਇਆ ਤੇ ਮੈਂ ਕਿਹਾ ਚਲੋ ਤੁਹਾਡੇ ਕੋਈ ਆਪਾਂ ਤੁਹਾਡੇ ਮੂੰਹ ਹੀ ਸੁਣ ਲੈਂਦੇ ਹਾਂ ਇਹ ਗੱਲ ਕਿ ਸਾਰੇ ਭੈਣ ਭਰਾ ਪੁੱਛਦੇ।
ਨਹੀਂ, ਵਧੀਆ ਗੱਲ ਹੈ, ਕਮੈਂਟ ਦਾ ਜਵਾਬ ਔਨ the spot ਹੀ ਦੇ ਦਿੱਤਾ ਜਾਵੇ ਨਾ, ਉਹ ਜ਼ਿਆਦਾ ਵਧੀਆ ਹੈ।
ਹਾਂ ਹਾਂ, ਫਿਰ ਮੇਰੇ ਕਾਫੀ ਪੈਂਡਿੰਗ ਪਏ ਰਹਿੰਦੇ ਨੇ।
ਹਾਂ।
ਤੇ ਇੱਕ ਹੋਰ ਕਮੈਂਟ ਸੀ, ਹੋਰ ਕਮੈਂਟ ਸੀ, ਉਹ ਪੁੱਛ ਰਹੇ ਸੀ ਕਿ ਤੁਸੀਂ ਇੱਥੇ ਸਿਟੀ 'ਚ ਰੈਂਟ 'ਤੇ ਰਹਿੰਦੇ ਹੋ, ਕਿੰਨਾ ਰੈਂਟ ਹੈ, ਤੁਹਾਡਾ ਘਰ ਆਪਣਾ ਹੈ ਕਿ ਨਹੀਂ ਆਪਣਾ, ਇਹ ਜ਼ਰੂਰ ਦੱਸਿਓ ਕਿ ਤੁਸੀਂ ਰੈਂਟ 'ਤੇ ਰਹਿੰਦੇ ਹੋ ਤੇ ਕਿੰਨਾ ਰੈਂਟ ਹੈ, ਕਿ ਤੁਹਾਡਾ ਘਰ ਆਪਣਾ ਹੈ, ਇਸ ਚੀਜ਼ ਬਾਰੇ ਵੀ ਦੱਸੋ। ਹੁਣ ਤੁਸੀਂ ਦੱਸੋ।
ਦੇਖੋ ਜੀ, ਅਸੀਂ ਇੱਥੇ ਕਿਰਾਏ 'ਤੇ ਰਹਿ ਰਹੇ ਹਾਂ। ਅਸੀਂ ਉੱਪਰਲਾ ਪੋਰਸ਼ਨ ਕਿਰਾਏ 'ਤੇ ਲੈਤਾ ਹੋਇਆ ਤੇ ਨੀਚੇ ਮਕਾਨ ਮਾਲਕ ਰਹਿੰਦੇ ਨੇ, ਤੇ ਅਸੀਂ ਇੱਥੇ ਜੋ ਕਿਰਾਇਆ ਦੇ ਰਹੇ ਹਾਂ ਉਹ ਦੇ ਰਹੇ ਹਾਂ ਸੱਤ ਹਜ਼ਾਰ ਰੁਪਈਆ।
ਹੂੰ
ਸਾਢੇ ਛੇ ਹਜ਼ਾਰ 'ਤੇ ਆਏ ਸੀਗੇ ਤੇ ਅਗਲੇ ਸਾਲ ਜਿਹੜਾ ਵੱਧ ਜਾਂਦਾ ਹੁੰਦਾ ਤਾਂ ਸੱਤ ਹਜ਼ਾਰ ਰੁਪਏ ਕਿਰਾਇਆ ਹੁਣ ਜਿਹੜਾ ਲੇਟੈਸਟ ਚੱਲ ਰਿਹਾ ਸਾਡਾ।
ਚਲੋ ਵਲੌਗ ਸ਼ੁਰੂ ਕਰ ਦਿਓ ਫਿਰ, ਹੁਣ ਗੱਲਾਂ ਇੰਨੀਆਂ ਕਰ ਲਈਆਂ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome to our Bassi family channel. ਸਵਾਲਾਂ ਦੇ ਜਵਾਬ ਦੇ ਕੇ ਜੀ ਹੁਣ ਆਪਾਂ ਆਪਣਾ ਵਲੌਗ ਜਿਹੜਾ ਡੇਲੀ ਰੂਟੀਨ ਵਾਲਾ ਸ਼ੁਰੂ ਕਰਦੇ ਹਾਂ।
ਸ਼ੁਰੂ ਕਰਤਾ,
ਜੋ ਦਿਨ 'ਚ ਹਲਕੀ ਫੁਲਕੀ ਗੱਲਾਂ ਅਸੀਂ ਆਪਣੇ ਕੈਮਰੇ ਦੇ ਵਿੱਚ ਕੈਪਚਰ ਕਰੀ ਜਾਂਦੇ ਹਾਂ ਤੇ ਤੁਹਾਡੇ ਸਾਹਮਣੇ ਉਹ ਅਗਲੇ ਦਿਨ ਪੇਸ਼ ਕਰ ਦਿੰਦੇ ਹਾਂ।
ਪੇਸ਼ ਕਰਦੇ ਰਹਿੰਦੇ ਹਾਂ। ਤੇ ਆਪਣੇ ਕੰਮ ਜੀ ਕੰਪਲੀਟ ਹੋ ਗਏ ਨੇ ਅੱਜ ਟਾਈਮ ਨਾਲ ਹੀ, ਤੇ ਬਸ ਇੱਧਰ ਬਾਸੀ ਸਾਹਿਬ ਰੈਡੀ ਨੇ ਆਫਿਸ ਜਾਣ ਨੂੰ, ਤੇ ਆਪਾਂ ਵੀ ਕਿਚਨ 'ਚ ਜਾਣ ਲੱਗੇ ਹਾਂ। ਤੇ ਕੱਲ੍ਹ ਵਾਲੇ ਵਲੌਗ 'ਚ ਤੁਸੀਂ ਦੇਖਿਆ ਕਿ ਦਮਨ ਨੂੰ ਪੇਠੇ ਦੀ ਸਬਜ਼ੀ ਬਣਾ ਕੇ ਦਿੱਤੀ ਸੀ, ਉਹੀ ਅੱਜ ਤੁਹਾਨੂੰ ਦੇਵਾਂਗੇ, ਠੀਕ ਹੈ?
ਹਾਂ, ਉਹ ਉਹੀ ਵਲੌਗ ਹੁਣ ਕੰਟੀਨਿਊ ਆ। ਇਹ ਨਾ ਸੋਚੋ ਵੀ ਉਹ ਵੀ ਸਬਜ਼ੀ ਉਹ ਪੁਰਾਣੀ ਹੈ, ਸਬਜ਼ੀ ਉਹ ਉਹੀ ਹੈ।
ਹਾਂ, ਉਹੀ ਨੈਕਸਟ ਕੰਟੀਨਿਊ, ਇਹ ਨਹੀਂ ਹੈਗਾ ਦੂਜਾ ਦਿਨ ਹੈ। ਨਹੀਂ ਨਹੀਂ, ਸਬਜ਼ੀ ਤਾਜ਼ੀ ਹੈ, ਮਾਰਨਿੰਗ ਦੀ ਹੈ।
ਹਾਂ।
ਹੁਣ ਟਾਈਮ ਹੈਗਾ ਜੀ ਦਸ ਵਜੇ ਦਾ, ਤੇ ਆਪਾਂ ਇੱਧਰ ਤਵਾ ਤੁਵਾ ਰੱਖਤਾ, ਕਰਦੇ ਹਾਂ ਤਿਆਰੀ। ਤੇ ਲਓ ਜੀ, ਆਪਾਂ ਵੀ ਮੈਂ ਪੱਖਾ ਜਿਹਾ ਘੱਟ ਕਰ। ਹਾਂਜੀ, ਲਓ ਜੀ, ਆਪਣੇ ਵੀ ਕੰਮ ਕਾਰ ਸਾਰੇ ਖਤਮ ਹੋ ਗਏ ਸੀ ਤੇ ਆਪਾਂ ਵੀ ਨਹਾ ਕੇ ਆ ਗਏ। ਟਾਈਮ ਹੋ ਗਿਆ ਗਿਆਰਾਂ ਵਜੇ ਦਾ, ਤੇ ਸਾਰੇ ਕੰਮ ਕਾਰ ਹੋ ਗਏ, ਝਾੜੂ ਪੋਚਾ, ਤੇ ਸਿਰਫ ਹੁਣ ਰਹਿ ਗਈ ਦੁਪਹਿਰ ਦੀ ਰੋਟੀ। ਦੁਪਹਿਰ ਦੀ ਰੋਟੀ ਦੇ ਵਿੱਚ ਦੇਖਦੇ ਹਾਂ ਕੀ ਬਣਾਉਣਾ। ਥੋੜ੍ਹੀ ਸਬਜ਼ੀ ਪਈ ਹੈ ਪੇਠੇ ਦੀ, ਤੇ ਨਹੀਂ ਜੇ ਨਾ ਹੋਇਆ ਤਾਂ ਫਿਰ ਰਾਤ ਤੇ ਦੁਪਹਿਰ ਨੂੰ ਦੁਪਹਿਰ ਨੂੰ ਰਾਤ ਵਾਸਤੇ ਵੀ ਇਕੱਠੀ ਬਣਾ ਦਾਂਗੇ। ਤੇ ਅੱਜ ਗਰਮੀਆਂ ਵਾਲੇ ਸੂਟ ਕੱਢੇ ਪੁਰਾਣੇ ਤੇ ਉਹ ਪਾਇਆ, ਤੇ ਮੈਂ ਦੇਖਿਆ ਕਾਫੀ ਲੂਜ਼ ਹੋ ਗਿਆ, ਮੈਂ ਕਾਫੀ ਪਤਲੀ ਹੋ ਗਈ ਹਾਂ। ਤੇ ਅੱਜ ਮੈਂ ਦੇਖਿਆ, ਮੈਂ ਕਿਹਾ ਹਾਂ ਵਾਕਈ ਅੱਜ ਮੈਨੂੰ ਮਹਿਸੂਸ ਹੋਇਆ ਕਿ ਜਿਹੜੀ ਡਾਈਟਿੰਗ ਕੀਤੀ ਸੀ ਉਹਦਾ ਫਾਇਦਾ ਹੋ ਗਿਆ ਕੁਛ ਨਾ ਕੁਛ।
ਤੇ ਬਾਕੀ ਚਲੋ ਜੀ, ਵਲੌਗ ਕੰਟੀਨਿਊ ਕਰ ਦਿੰਦੇ ਹਾਂ ਆਪਾਂ, ਤੇ ਜਿਹੜੇ ਨਵੇਂ ਨੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਹੁਣ ਮੈਂ ਕਰ ਲਾਂ ਬ੍ਰੇਕਫਾਸਟ, ਬ੍ਰੇਕਫਾਸਟ ਕਰਕੇ ਤੇ ਬਾਕੀ ਕੰਮ ਫਿਰ ਕਰਦੇ ਹਾਂ, ਮਿਲਦੇ ਹਾਂ ਤੁਹਾਨੂੰ। ਵਾਲੀ ਦੇਤੀ ਤੇ ਕਰ ਦਿੰਦੇ ਹਾਂ ਬੰਦ। ਤੇ ਪਹਿਲਾਂ ਪੀਂਦੇ ਹਾਂ ਪਾਣੀ, ਨਹਾ ਕੇ ਆਏ ਹਾਂ ਤੇ ਸਾਰੇ ਨਾ ਪਰਦੇ ਪੁਰਦੇ ਅੱਗੇ ਕਰਤੇ ਤੇ ਐਂ ਲੱਗਦਾ ਕਿ ਰਾਤ ਹੋ ਗਈ ਹੈ। ਇੱਧਰ ਵੀ ਨਾ ਇੱਧਰੋਂ ਬਹੁਤ ਤੂੜੀ ਆਉਂਦੀ ਉੱਡ ਕੇ। ਤੇ ਟਾਈਮ ਹੋ ਗਿਆ ਦੁਪਹਿਰ ਦਾ ਤੇ ਦਮਨ ਟਿਊਸ਼ਨ ਉੱਥੋਂ ਹੀ ਚਲੀ ਗਈ ਹੈ, ਕਿਉਂ ਦਮਨ ਲੇਟ ਹੋ ਗਈ ਸੀ ਤਾਂ ਕਹਿੰਦੀ ਮੰਮਾ ਮੈਂ ਉੱਥੋਂ ਹੀ ਟਿਊਸ਼ਨ ਚੱਲੀ ਹਾਂ, ਮੈਨੂੰ ਫੋਨ ਆ ਗਿਆ ਸੀ ਵੈਨ 'ਚ ਹੀ। ਤੇ ਆਪਾਂ ਵੀ ਹੁਣ ਮੈਂ ਮੈਂ ਬਣਾ, ਕੋਈ ਥੱਲੇ ਆਇਆ ਮੈਨੂੰ ਲੱਗਦਾ, ਮੈਂ ਬਣਾਉਣ ਲੱਗੀ ਹਾਂ ਕੜੀ। ਆਇਆ ਕੋਈ, ਮੈਂ ਕਿਹਾ ਕਿਤੇ ਸਾਡੇ ਕੋਈ ਆ ਗਿਆ। ਤੇ ਚਲੋ ਜੀ, ਅੱਜ ਬਣਾਉਣੀ ਆਪਾਂ ਨੇ ਰਾਤ ਦੀ ਰੋਟੀ ਦੇ ਵਿੱਚ ਕੜੀ। ਤੇ ਮੈਂ ਕਿਹਾ ਟਾਈਮ ਆਪਾਂ ਕੋਲ ਫ੍ਰੀ ਹੈ, ਦੁਪਹਿਰ ਸ਼ਾਮ ਸਾਢੇ ਚਾਰ ਹੋ ਗਏ ਨੇ, ਤੇ ਚਲੋ ਆਪਾਂ ਕੜੀ ਬਣਾ ਲੈਂਦੇ ਹਾਂ ਹੌਲੀ ਹੌਲੀ, ਕਿਉਂਕਿ ਰੋਟੀ ਆਪਾਂ ਨੂੰ ਛੇਤੀ ਖਾਣੀ ਹੁੰਦੀ। ਆਪਣੇ ਪਿਆਜ਼ ਕੱਟ ਲਏ, ਟਮਾਟਰ ਇੱਕ ਪਾਵਾਂਗੇ। ਅੱਜ ਮੈਂ ਟਮਾਟਰ ਪਾਉਣ ਲੱਗੀ ਹਾਂ, ਵੈਸੇ ਕਦੇ ਪਾਇਆ ਨਹੀਂ। ਹਰੀ ਮਿਰਚ, ਇੱਧਰ ਆਪਾਂ ਨੇ ਦਹੀਂ ਲੈ ਲਿਆ, ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਰਹੀ ਹਾਂ ਮੈਂ। ਚਲੋ ਜੀ, ਇੱਧਰ ਆਪਾਂ ਨਾ ਦਹੀਂ ਨੂੰ ਮਿਕਸ ਕਰ ਲੈਂਦੇ ਹਾਂ ਚੰਗੀ ਤਰ੍ਹਾਂ। ਗਰਮੀ ਬਹੁਤ ਜ਼ਿਆਦਾ ਹੋ ਗਈ ਸਾਡੇ ਇਸ ਟਾਈਮ ਨਾ, ਰਸੋਈ 'ਚ ਇਸ ਟਾਈਮ ਸਿੱਧੀ ਧੁੱਪ ਆਉਂਦੀ। ਮੈਂ ਅੱਗੇ ਚਾਦਰ ਵੀ ਪਾਈ ਪਰ ਫਿਰ ਵੀ ਬਹੁਤ ਸੇਕ ਆ ਰਿਹਾ। ਚਲੋ ਜੀ, ਇੱਧਰ ਲੈ ਲੈਂਦੇ ਆਪਾਂ ਬੇਸਣ। ਸਿਰਫ ਆਪਾਂ ਰਾਤ ਲਈ ਬਣਾਉਣੀ, ਸਵੇਰੇ ਤਾਂ ਕੜੀ ਖਾਣ ਨੂੰ ਦਿਲ ਨਹੀਂ ਕਰਦਾ। ਸਵੇਰੇ ਨਾਲੇ ਕੜੀ 'ਚ ਉਹ ਗੱਲਬਾਤ ਵੀ ਨਹੀਂ ਰਹਿੰਦੀ, ਤਾਜ਼ੀ ਤਾਜ਼ੀ ਖਾ ਲਓ ਤਾਂ ਵਧੀਆ। ਆਈਡੀਏ ਜੇ ਨਾਲ ਬਸ ਇੱਕ ਕੜਛੀ ਆਪਾਂ, ਦੋ ਚਮਚ ਹੋ ਗਏ, ਬਸ ਬਹੁਤ ਆ। ਮੈਂ ਤਾਂ ਕੜੀ ਐਵੇਂ ਬਣਾਉਂਦੀ ਹਾਂ, ਬਾਕੀ ਸਭ ਦਾ ਅਲੱਗ-ਅਲੱਗ ਤਰੀਕਾ ਹੁੰਦਾ। ਤੇ ਬੇਸਣ ਪਾ ਲਿਆ ਆਪਾਂ ਨੇ, ਤੇ ਇਹਦੇ ਵਿੱਚ ਆਪਾਂ ਹੁਣ ਪਾ ਲਾਂਗੇ ਥੋੜ੍ਹਾ ਜਿਹਾ ਲੂਣ, ਥੋੜ੍ਹੀ ਜਿਹੀ ਲਾਲ ਮਿਰਚ, ਕਿਉਂ ਆਪਾਂ ਨੇ ਹਰੀ ਮਿਰਚ ਵੀ ਪਾਉਣੀ ਹੈ, ਜ਼ਿਆਦਾ ਨਹੀਂ ਕਰਨੀ। ਤੇ ਹਲਦੀ, ਹਲਦੀ ਸਾਡੀ ਪਾਉਣ ਵਾਲੀ ਪਈ। ਤੇ ਆਪਾਂ ਲੈ ਲਈ ਹਲਦੀ। ਕੜੀ 'ਚ ਹਲਦੀ ਤੇ ਲੂਣ ਥੋੜ੍ਹਾ ਜਿਹਾ ਜ਼ਿਆਦਾ ਹੀ ਪੈਂਦੇ ਨੇ, ਤਾਂ ਸੈੱਟ ਹੁੰਦੀ ਬਾਤ। ਇਹਨੂੰ ਕਰ ਲਾਂਗੇ ਆਪਾਂ ਮਿਕਸ, ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਲੈਣਾ ਆਪਾਂ ਨੇ। ਚਾਰ ਤੋਂ ਪੰਜ ਮਿੰਟ ਤੱਕ ਇਹਨੂੰ ਮਿਕਸ ਕਰਨਾ। ਵਿੱਚ ਜਿਹੜੇ ਜਿਵੇਂ ਦਹੀਂ ਦੀਆਂ ਡਲੀਆਂ ਜਿਹੀ ਨੇ ਉਹ ਵੀ ਸੈੱਟ ਹੋ ਜਾਣਗੀਆਂ। ਦਹੀਂ ਆਪਾਂ ਨੇ ਘਰੇ ਬਣਾਇਆ ਸੀ।
ਤੇ ਮੈਂ ਨਾ ਕਮੈਂਟ ਰੀਡ ਕਰਦੀ ਪਈ ਹਾਂ ਤੇ ਕਾਫੀ ਮੇਰੇ ਭੈਣ ਭਰਾਵਾਂ ਦੇ ਕਮੈਂਟ ਕਮੈਂਟ ਆਏ ਤੇ ਸਾਰਿਆਂ ਦਾ ਬਹੁਤ ਬਹੁਤ thank you. ਤੇ ਥੋੜ੍ਹਾ ਜਿਹਾ ਟਾਈਮ ਨਹੀਂ ਲੱਗ ਰਿਹਾ ਕਮੈਂਟ ਰਿਪਲਾਈ ਕਰਨ ਦਾ, ਤੇ ਜ਼ਰੂਰ ਮੈਂ ਕਿਸੇ ਦਿਨ ਰਿਪਲਾਈ ਕਰਾਂਗੀ। ਤੇ ਕੁਛ ਵਿੱਚ ਗਿਆਨ ਦੇਣ ਵਾਲੇ ਵੀ ਬਹੁਤ ਜ਼ਿਆਦਾ ਆ ਜਾਂਦੇ ਨੇ, ਤੇ ਉਹਨਾਂ ਦਾ ਵੀ thank you, ਤੁਸੀਂ ਸਾਨੂੰ ਇੰਨਾ ਗਿਆਨ ਦਿੰਦੇ ਹੋ। ਚਲੋ ਪਤਾ ਲੱਗਦਾ ਸਾਨੂੰ ਕਿ ਤੁਸੀਂ ਸਾਡੇ ਬਾਰੇ ਕੀ ਸੋਚਦੇ ਹੋ, ਹਨਾ। ਤੇ ਬਾਕੀ ਬਿਨਾਂ ਸੋਚੇ ਸਮਝੇ ਕਿਸੇ ਨੂੰ ਬੋਲਿਆ ਨਾ ਕਰੋ, ਦੇਖ ਲਿਆ ਕਰੋ। ਕੋਈ ਕਹਿ ਰਿਹਾ ਸੀ ਵਿੱਚ ਤੁਹਾਨੂੰ ਕੰਮ ਕਰਨਾ ਨਹੀਂ ਆਉਂਦਾ, ਤੁਸੀਂ ਫੁਕਰੇ ਹੋ, ਤੁਸੀਂ ਫਲਾਣਾ ਹੋ, ਤੁਸੀਂ ਢਿਮਕਾ ਹੋ। ਸਾਨੂੰ ਤਾਂ ਇਹ ਨਹੀਂ ਪਤਾ ਕਿ ਇਹ ਹੁੰਦਾ ਕੀ, ਫੁਕਰੇ ਕੀ ਹੁੰਦਾ। ਅਸੀਂ ਤਾਂ ਕੋਈ ਇਹੋ ਜਿਹੀ ਫੁਕਰੀ ਦਿਖਾਈ ਨਹੀਂ। ਬਾਕੀ ਚਲੋ ਤੁਸੀਂ ਕਹਿ ਰਹੇ ਹੋ, ਤੁਹਾਨੂੰ ਲੱਗੇ ਹੋਵਾਂਗੇ ਅਸੀਂ। ਤੇ ਜੇ ਤੁਹਾਨੂੰ ਨਹੀਂ ਵਲੌਗ ਚੰਗੇ ਲੱਗਦੇ ਤਾਂ ਬੇਸ਼ੱਕ ਨਾ ਦੇਖਿਆ ਕਰੋ, ਕੋਈ ਚੱਕਰ ਨਹੀਂ, ਕੋਈ ਦਿੱਕਤ ਨਹੀਂ ਹੈਗੀ ਕਿ ਤੁਸੀਂ ਵਲੌਗ ਦੇਖਣਾ ਹੀ ਦੇਖਣਾ। ਛੱਡ ਦਿਓ ਤੁਸੀਂ ਚੈਨਲ ਨੂੰ ਤੇ ਤੁਸੀਂ ਆਪਣਾ ਕੰਮ ਕਰੋ, ਆਪਣਾ ਇੰਜੋਏ ਕਰੋ ਲਾਈਫ, ਵਲੌਗ ਨਾ ਦੇਖਿਆ ਕਰੋ ਜੇ ਸਾਨੂੰ ਅਸੀਂ ਨਹੀਂ ਚੰਗੇ ਲੱਗਦੇ ਤਾਂ। ਤੇ thank you ਤੁਹਾਡਾ ਵੀ ਕਮੈਂਟ ਕਰਨ ਲਈ, ਤੁਸੀਂ ਟਾਈਮ ਕੱਢਿਆ ਸਾਡੇ ਲਈ, ਹਨਾ, ਇੰਨਾ ਟਾਈਮ ਕੱਢਿਆ, ਫਿਰ ਤੁਸੀਂ ਜਾ ਕੇ ਸਾਨੂੰ ਕਮੈਂਟ ਕੀਤਾ, ਤੁਸੀਂ ਲਿਖਿਆ ਕਿ ਹਾਂ ਤੁਸੀਂ ਐਵੇਂ ਹੋ, ਤੁਸੀਂ ਉਵੇਂ ਹੋ। ਤੇ ਆਪਣੇ ਭੈਣ ਭਰਾ ਚੰਗੇ ਵੀ ਬਹੁਤ ਜੁੜੇ ਹੋਏ ਨੇ ਆਪਣੇ ਨਾਲ, ਬਹੁਤ ਵਧੀਆ ਲੱਗਦਾ। ਆਪਾਂ ਆਪਣੇ ਕੰਮ ਕਰ ਰਹੇ ਹਾਂ ਜੀ, ਜੇ ਕਿਸੇ ਨੂੰ ਦਿੱਕਤ ਹੈ ਤੇ ਉਹ ਜਾ ਸਕਦਾ ਸਾਡੀ ਵੀਡੀਓ ਛੱਡ ਕੇ। ਚਲੋ ਜੀ, ਆਪਣਾ ਇੱਧਰ ਹੋ ਗਿਆ ਮਿਕਸ। ਹੁਣ ਆਪਾਂ ਕਰੀਏ ਤਿਆਰੀ ਕੜ੍ਹੀ ਦੀ। ਕੜ੍ਹੀ ਦੇ ਨਾਲ ਅੱਜ ਬਣਨਗੇ ਚੌਲ ਤੇ ਵਿੱਚ ਸਲਾਦ ਹੈਗੀ ਪਕੌੜੇ ਪਾਉਣ ਦੀ। ਬਾਕੀ ਦੇਖੋ ਟਾਈਮ ਤੇ ਕੀ ਸਲਾਹ ਬਣਦੀ ਹੈ। ਗਰਮੀ ਬਹੁਤ ਜ਼ਿਆਦਾ, ਬੁਰਾ ਹਾਲ ਹੋਇਆ ਪਿਆ ਇੱਥੇ। ਥੋੜ੍ਹਾ ਪਾਣੀ ਆਪਾਂ ਨੇ ਹਜੇ ਹੋਰ ਪਾਉਣਾ ਇਹਦੇ 'ਚ। ਕੜ੍ਹੀ ਬਣਾਉਣੀ ਆਪਾਂ ਨੇ ਕੜਾਹੀ 'ਚ, ਜਿਹੜੀ ਆਪਾਂ ਸਵੇਰੇ ਸਬਜ਼ੀ ਬਣਾਈ ਸੀ ਨਾ, ਰਮਨ ਚਲੀ ਗਈ, ਆ ਕੇ ਰੋਟੀ ਖਾਏਗੀ, ਕੱਢ ਲੈਂਦੇ ਹਾਂ। ਕੜਾਹੀ ਤਾਂ ਇੱਕ ਹੋਰ ਵੀ ਹੈਗੀ ਹੈ, ਮੈਂ ਚਲੋ ਠੀਕ ਹੈ, ਆਪਣੇ ਤਿੰਨਾਂ ਜਣਿਆਂ ਦੀ ਵਾਧੂ ਹੈ, ਮੁੱਕਦੀ ਨਹੀਂ। ਸਰੋਂ ਦੇ ਤੇਲ ਦਾ ਤੜਕਾ ਲਾਉਂਦੇ ਹਾਂ। ਹਰੀਆਂ ਮਿਰਚਾਂ ਕੱਟ ਲਈਆਂ ਵਿੱਚ ਹੀ ਪਿਆਜ਼ਾਂ ਦੇ। ਇਹ ਹਰੀ ਮਿਰਚ ਕੌੜੀ ਨਹੀਂ ਹੈਗੀ, ਸਿੰਪਲ ਜੀ ਹੈ, ਪਰ ਟੇਸਟੀ ਹੈ ਇਹ, ਨਾ ਜ਼ਿਆਦਾ ਕੌੜੀ ਤੇ ਨਾ ਜ਼ਿਆਦਾ ਫਿੱਕੀ। ਇਸ ਟਾਈਮ ਬਹੁਤ ਗਰਮੀ ਸੱਚੀ ਇੱਥੇ ਲੱਗ ਰਹੀ, ਇੰਨੀ ਗਰਮੀ ਲੱਗ ਰਹੀ ਨਾ ਪੁੱਛੋ ਨਾ। ਮੈਨੂੰ ਹੈ ਕਿ ਜੇ ਹੁਣ ਆਪਾਂ ਸਾਢੇ ਚਾਰ ਕੜ੍ਹੀ ਰੱਖਾਂਗੇ ਤੇ ਕੜ੍ਹੀ ਨੂੰ ਟਾਈਮ ਲੱਗਦਾ, ਹੌਲੀ ਹੌਲੀ ਬਣਦੀ ਹੈ, ਤੇ ਇਹਦੇ ਕਰਕੇ ਆਪਾਂ ਨੂੰ ਸਾਢੇ ਪੰਜ ਛੇ ਵੱਜ ਜਾਣੇ।
ਤੇ ਇੱਕ ਮੇਰੀ ਭੈਣ ਦਾ ਕਮੈਂਟ ਆਇਆ ਸੀ, ਉਹ ਕਹਿੰਦੇ ਤੁਸੀਂ ਗੈਸ ਬਹੁਤ ਗੈਸ ਜਿਹੜਾ ਬਹੁਤ ਵੇਸਟ ਕਰਦੇ ਹੋ, ਉਹਦੀ ਫਲੇਮ ਬਹੁਤ ਤੇਜ਼ ਆ। ਤੇ ਵਾਕਈ ਜੀ ਗੈਸ ਸਾਡਾ ਖਰਾਬ ਹੋਇਆ ਪਿਆ, ਟਾਈਮ ਨਹੀਂ ਲੱਗ ਰਿਹਾ ਹੈਗਾ ਠੀਕ ਕਰਵਾਉਣ ਦਾ, ਤੇ ਇਹਦੀ ਫਲੇਮ ਵੀ ਬਹੁਤ ਜ਼ਿਆਦਾ, ਬਹੁਤ ਵੇਸਟ ਹੁੰਦਾ ਗੈਸ। ਬਸ ਜਿੱਦਣ ਟਾਈਮ ਲੱਗਿਆ ਨਾ ਉਦਣ ਠੀਕ ਕਰਾ ਕੇ ਲਿਆਵਾਂਗੇ। ਸਬਜ਼ੀ ਫਰਿੱਜ 'ਚ ਰੱਖ ਦੇਣਾ ਪੇਠੇ ਦੀ। ਤੇ ਹੁਣ ਟਾਈਮ ਜੀ ਮੈਂ ਵਲੌਗ ਦਾ ਚੇਂਜ ਕਰ ਰਹੀ ਹਾਂ, ਹੁਣ ਸ਼ਾਮ ਨੂੰ ਆਪਾਂ ਵਲੌਗ ਪਾਇਆ ਕਰਾਂਗੇ, ਸ਼ਾਮ ਨੂੰ ਸਾਢੇ ਅੱਠ ਕੁ ਵਜੇ ਵਲੌਗ ਪਾਇਆ ਕਰਾਂਗੇ। ਤੇ ਜਿਹੜਾ ਇਹ ਵਲੌਗ ਹੈ ਤੁਸੀਂ ਕੱਲ੍ਹ ਦੇਖਿਆ, ਤੇ ਇਹ ਵੀ ਆਪਾਂ ਅੱਜ ਸਾਢੇ ਅੱਠ ਵਜੇ ਪਾਵਾਂਗੇ, ਤੇ ਤੁਹਾਨੂੰ ਅੱਜ ਹੀ ਦੇਖਣ ਨੂੰ ਮਿਲੇਗਾ। ਅੱਜ ਹੀ ਮੈਂ ਵਲੌਗ ਸ਼ੂਟ ਕਰ ਰਹੀ ਹਾਂ ਤੇ ਅੱਜ ਹੀ ਵੇਖਣ ਨੂੰ ਮਿਲੇਗਾ ਤੁਹਾਨੂੰ ਇਹ ਵਲੌਗ। ਚਲੋ ਜੀ ਆਪਾਂ ਜੀਰਾ ਲੈ ਲਿਆ ਤੇ ਥੋੜ੍ਹੇ ਜਿਹੇ ਮੇਥੇ ਲੈਣੇ। ਮੇਥੇ ਮੈਂ ਅੱਡ ਰੱਖੇ ਨੇ, ਜਦੋਂ ਵਿੱਚ ਸਾਰਿਆਂ ਦੇ ਰਲ ਜਾਂਦੇ ਨੇ ਫਿਰ ਵਧੀਆ ਨਹੀਂ ਲੱਗਦੇ ਵਿੱਚ, ਕਈ ਵਾਰ ਨਮਕਦਾਨੀ ਦੇ ਪਏ ਨਾ ਸਾਰੀ ਚੀਜ਼ਾਂ 'ਚ ਮਿਕਸ ਹੋ ਜਾਂਦੇ, ਲੂਣ 'ਚ, ਹਲਦੀ 'ਚ। ਥੋੜ੍ਹੇ ਜਿਹੇ ਸਾਬਤ ਮੇਥੇ ਲੈ ਲਏ ਆਪਾਂ ਨੇ। ਤੇਲ ਆਪਣਾ ਹੋ ਗਿਆ ਗਰਮ। ਕੜਛੀ ਕੜੀ ਪੱਤਾ ਨਹੀਂ ਹੈਗਾ ਸਾਡੇ ਕੋਲ, ਲੈ ਕੇ ਆਉਣਾ, ਬਾਜ਼ਾਰੋਂ ਵੀ ਨਹੀਂ ਮਿਲਦਾ। ਇਹਨਾਂ ਦਾ ਕਿਸੇ ਮੰਡੀ ਮੁੰਡੀ 'ਚ ਜਾਂ ਕਿਸੇ ਦੇ ਘਰੇ ਲੱਗਿਆ ਹੋਏ ਫੇਰ ਆ। ਪੱਖਾ ਲਾ ਲਈਏ ਉੱਪਰ ਨਾ, ਗਰਮੀ ਬਹੁਤ ਜ਼ਿਆਦਾ। ਪੱਖੇ ਨਾਲ ਥੋੜ੍ਹੀ ਆਵਾਜ਼ ਘੱਟ ਸੁਣਨੀ ਤੁਹਾਨੂੰ। ਲਓ ਜੀ ਤੇਲ ਆਪਣਾ ਗਰਮ ਹੋ ਗਿਆ, ਇਹ 'ਚ ਆਪਾਂ ਪਾਤਾ ਜੀਰਾ ਤੇ ਮੇਥੇ। ਨਾਲ ਹੀ ਆਪਾਂ ਪਾ ਦਾਂਗੇ ਹਰੀ ਮਿਰਚਾਂ ਤੇ ਪਿਆਜ਼। ਅੱਜ ਬਣਾਏਗਾ ਆਪਾਂ, आज बनेगा हमारे घर में कढ़ी पकौड़ा। और ਮੈਂ ਟਮਾਟਰ ਵੀ ਪਾਉਣ ਲੱਗੀ ਹਾਂ। ਵੈਸੇ ਮੈਂ ਟਮਾਟਰ ਕਦੇ ਪਾਇਆ ਨਹੀਂ, ਕਿ ਦਹੀਂ ਆਲਰੇਡੀ ਖੱਟਾ ਹੁੰਦਾ। ਚਲੋ ਮੈਂ ਥੋੜ੍ਹਾ ਜਿਹਾ ਪਾ ਲੈਂਦੀ ਹਾਂ ਵਿੱਚ।
ਜਿੰਨਾ ਚਿਰ ਆਪਣੇ ਕੋਲ ਟਾਈਮ ਹੈਗਾ, ਆਪਾਂ ਜਿੰਨਾ ਇਹਨੂੰ ਮਿਕਸ ਕਰਾਂਗੇ ਉਨੀ ਵਧੀਆ ਬਣੇਗੀ। ਆਪਾਂ ਹੋਰ ਮਿਕਸ ਕਰ ਲੈਂਦੇ ਹਾਂ ਇਹਨੂੰ। ਇੱਕ ਪਾਸੇ ਨਾ ਮੈਂ ਪਕੌੜਿਆਂ ਦਾ ਬੇਸਣ ਵੀ ਰੈਡੀ ਕਰ ਹੀ ਲੈਂਦੀ ਹਾਂ, ਪਾ ਹੀ ਦਿੰਦੀ ਹਾਂ ਪਕੌੜੇ। ਉਹ ਤਾਂ ਪਕੌੜੇ ਬਣਾਏ ਨਹੀਂ ਹੈਗੇ ਕਦੇ, ਕੜੀ ਜੋ ਖਾਧੇ ਜਾਣਗੇ। ਲਓ ਜੀ, ਇੱਕ ਪਾਸੇ ਆਪਾਂ ਇੱਧਰ ਪਕੌੜਿਆਂ ਦਾ ਬੇਸਣ ਕਰ ਲੈਂਦੇ ਹਾਂ ਰੈਡੀ। ਪਕੌੜੇ ਜਦੋਂ ਆਪਣੀ ਕੜੀ ਦੋ ਤਿੰਨ ਉਬਾਲੇ ਆ ਜਾਣ ਨਾ, ਤਿੰਨ ਚਾਰ ਉਬਾਲੇ, ਤਿੰਨ ਚਾਰ ਬੋਇਲ ਆ ਜਾਣ, ਤਾਂ ਨਾਲ ਹੀ ਪਕੌੜੇ ਪਾ ਦਿਓ, ਸੌਫਟ ਹੋ ਜਾਂਦੇ, ਨਹੀਂ ਤਾਂ ਫਿਰ ਹਾਰਡ ਜਿਹੇ ਰਹਿੰਦੇ ਨੇ ਪਕੌੜੇ। ਬਹੁਤ ਹੈ। ਮੇਰੇ ਦਮਨ ਪੁੱਤ ਦੀ ਫੇਵਰਟ ਆ, ਸਿਮਰਨ ਦੀ, ਸਿਮਰਨ ਤਾਂ ਦੂਰ ਬੈਠੀ ਹੈ। ਪਕੌੜਿਆਂ 'ਚ ਪਾਉਂਦੇ ਹਾਂ ਆਪਾਂ ਦੋ ਆਲੂ ਤੇ ਇੱਕ ਪਿਆਜ਼। ਜਿਹੜਾ ਟਮਾਟਰ ਆਪਾਂ ਕੱਟਿਆ ਉਹ ਪਾ ਦਿੰਦੇ ਵਿੱਚ। ਹੁਣ ਮੇਰੀ ਸਲਾਹ ਬਣ ਰਹੀ ਗੁਰਦੁਆਰਾ ਸਾਹਿਬ ਜਾਣ ਦੀ, ਜੇ ਦਮਨ ਆ ਗਿਆ ਟਾਈਮ ਨਾਲ ਫਿਰ ਗੁਰਦੁਆਰਾ ਚੱਲਾਂਗੇ। ਅੱਜ ਮੈਨੂੰ ਲੱਗਦਾ ਦਮਨ ਨੂੰ ਮੈਨੂੰ ਲੈਣ ਜਾਣਾ ਪੈਣਾ, ਤੇ ਦਮਨ ਉੱਧਰੋਂ ਹੀ ਗਿਆ। ਨਾਲ ਨਾਲ ਆਪਣਾ ਤੜਕਾ ਤਿਆਰ ਹੋ ਰਿਹਾ, ਨਾਲ ਨਾਲ ਆਪਾਂ ਇੱਧਰ ਆਪਾਂ ਪਕੌੜਿਆਂ ਦਾ ਪੇਸਟ ਜਿਹੜਾ ਆਹ ਕਰ ਲੈਂਦੇ ਹਾਂ ਰੈਡੀ, ਆਲੂ ਕੱਟ ਲੈਂਦੇ ਹਾਂ, ਪਿਆਜ਼ ਕੱਟ ਲੈਂਦੇ ਹਾਂ। ਹੁਣ ਪੱਖਾ ਬੰਦ ਕਰ ਦਿੰਦੇ ਹਾਂ। ਮੇਰਾ ਇਕੱਲੀ ਦਾ ਘਰੇ ਨਾ ਟਾਈਮ ਪਾਸ ਨਹੀਂ ਹੁੰਦਾ। ਅੱਗੇ ਦਮਨ ਸਾਢੇ ਤਿੰਨ ਵਜੇ ਆ ਜਾਂਦੀ ਸੀ, ਤਿੰਨ ਵਜੇ। ਹੁਣ ਉਹ ਲੇਟ ਆਉਂਦੀ ਹੈ ਸਕੂਲ ਤੋਂ ਤੇ ਉੱਧਰ ਹੀ ਸਿੱਧੀ ਲੰਘ ਜਾਂਦੀ ਟਿਊਸ਼ਨ ਤੇ ਹੀ। ਮੈਂ ਸੋਚ ਰਹੀ ਹਾਂ ਕੋਈ ਕੰਮ ਸ਼ੁਰੂ ਕਰਾਂ, ਜਾਂ ਤਾਂ ਬੋਰ ਹੋਣ ਵਾਲਾ ਕੰਮ ਆ, ਇਕੱਲੀ ਬੈਠੀ ਰਹਿੰਦੀ ਹਾਂ ਮੈਂ ਸਾਰਾ ਦਿਨ। ਤੁਸੀਂ ਵੀ ਕਮੈਂਟ ਕਰਕੇ ਦੱਸਿਓ ਕਿ ਕੀ ਕੰਮ ਕਰ ਸਕਦੀ ਹਾਂ ਮੈਂ ਘਰੇ ਬੈਠੀ, ਜਿਹਦੇ ਨਾਲ ਨਾਲੇ ਮੇਰਾ ਟਾਈਮ ਪਾਸ ਹੋ ਜਾਏ, ਨਾਲੇ ਮੇਰਾ ਨਾਲੇ ਜੀਅ ਲੱਗਿਆ ਰਹਿੰਦਾ ਬੰਦੇ ਦਾ।
ਚਲੋ ਜੀ, ਇੱਧਰ ਆਲੂ ਕੱਟ ਲਏ ਨੇ ਆਪਾਂ ਲੰਬੇ ਲੰਬੇ ਜਿਹੇ, ਬੇਸਣ ਦੇ ਵਿੱਚ ਹੀ ਕੱਟ ਲਿਆ ਆਪਾਂ ਨੇ। ਬਸ ਆਪਣਾ ਇੱਧਰ ਤੜਕਾ ਵੀ ਰੈਡੀ ਹੋ ਚੱਲਾ। ਚਲੋ ਜੀ, ਪਿਆਜ਼ ਆਪਣੇ ਭੁੱਜ ਗਏ ਨੇ। ਹੁਣ ਆਪਾਂ ਪਾਉਂਦੇ ਹਾਂ ਵਿੱਚ ਜਿਹੜਾ ਆਪਾਂ ਨੇ ਬੇਸਣ ਤੇ ਦਹੀਂ ਦਾ ਘੋਲ ਤਿਆਰ ਕੀਤਾ, ਇਹ ਪਾਉਂਦੇ ਹਾਂ। ਟਮਾਟਰ ਛਿਲਕਾ ਲਾਹ ਕੇ ਪਾਈਏ ਤਾਂ ਸੌਫਟ ਹੋ ਜਾਂਦੇ ਨੇ, ਥੋੜ੍ਹਾ ਜਿਹਾ ਨਮਕ ਪਾ ਦਈਏ ਤਾਂ ਵੀ ਸੌਫਟ ਹੋ ਜਾਂਦੇ ਨੇ। ਤੇ ਇਹ ਆਪਣੀ ਕੜ੍ਹੀ ਹੈ, ਇਹਦੇ ਵਿੱਚ ਵੈਸੇ ਵੀ ਸੌਫਟ ਹੋ ਹੀ ਜਾਣੇ ਨੇ। ਓ ਹੋ ਹੋ ਹੋ, ਗਰਮੀ ਬਹੁਤ ਜ਼ਿਆਦਾ ਹੋ ਗਈ, ਬਹੁਤ ਗਰਮੀ ਹੋ ਗਈ। ਰਾਤ ਵੀ ਏਸੀ ਲਾਇਆ ਸੀ ਤੇ ਕੱਲ੍ਹ ਦਾ ਆਪਾਂ ਨੇ ਕੂਲਰ ਵੀ ਕੱਢ ਲਿਆ। ਏਸੀ ਦਾ ਬੜਾ ਮੌਸਮ ਨਹੀਂ ਹਜੇ, ਲੱਤਾਂ ਦੁਖਦੀਆਂ ਨੇ। ਏਸੀ ਥੱਲੇ ਪੈ ਜਾਈਏ, ਕੂਲਰ ਸਹੀ ਹੈ, ਕੂਲਰ ਨਾਲ ਮੌਸਮ ਸਹੀ ਰਹਿੰਦਾ। ਲਓ ਜੀ, ਲਓ ਜੀ, ਪੇਸਟ ਆਪਾਂ ਨੇ ਵਿੱਚ ਪਾਤਾ। ਥੋੜ੍ਹਾ ਪਾਣੀ ਹੋਰ ਪਏਗਾ। ਆਪਾਂ ਪਿਆਜ਼ ਵੀ ਕੱਟ ਲੈਣੇ ਆ ਵਿੱਚ ਹੀ।
ਲਓ ਜੀ, ਇੱਧਰ ਆਪਾਂ ਪੇਸਟ ਕਰ ਲਈਏ ਰੈਡੀ ਪਕੌੜਿਆਂ ਦਾ। ਪੰਜ ਕੁ ਮਿੰਟ ਰੱਖ ਦੋ ਤਾਂ ਪਕੌੜੇ ਸੌਫਟ ਬਣਦੇ ਨੇ, ਜੇ ਆਪਾਂ ਘੋਲ ਕੇ ਰੱਖ ਦਈਏ ਨਾ। ਰੈਡੀ ਹੋ ਗਿਆ ਆਪਣਾ ਪੇਸਟ। ਹੁਣ ਇਹਨੂੰ ਆਪਾਂ ਰੱਖ ਦੇਣਾ ਢੱਕ ਕੇ ਪੰਜ ਕੁ ਮਿੰਟ। ਇੱਕ ਬੋਇਲ ਜਿਹੜਾ ਆ ਚੱਲਿਆ ਆਪਣੀ ਕੜ੍ਹੀ ਨੂੰ, ਤੇ ਜਦੋਂ ਦੋ ਕੁ ਬੋਇਲ ਆ ਗਏ ਤੇ ਆਪਾਂ ਨੇ ਗੈਸ ਸਿਮ ਕਰਕੇ ਇਹਨੂੰ ਛੱਡ ਦੇਣਾ ਤੇ ਹੌਲੀ ਹੌਲੀ ਬਣੀ ਜਾਏਗੀ ਇਹ ਕੜ੍ਹੀ, ਮਤਲਬ ਕੜ ਕੜ ਕੇ ਬਣੀ, ਹੌਲੀ ਹੌਲੀ ਕੜੀ ਜਾਏਗੀ ਤੇ ਫੇਰ ਵਧੀਆ ਬਣਦੀ ਹੈ। ਕੜ੍ਹੀ ਨੂੰ ਉਬਾਲ ਕੜ੍ਹੀ ਨੂੰ ਉਬਾਲੇ ਆਉਂਦੇ ਪਏ ਨੇ ਉੱਧਰ, ਤੇ ਆਪਾਂ ਇੱਧਰ ਕੂਲਰ ਤੁਹਾਨੂੰ ਦੱਸਿਆ ਸੀ ਰਾਤ ਦਾ ਕੱਢ ਲਿਆ ਤੇ ਕੂਲਰ ਲਾਇਆ ਹੋਇਆ। ਇੱਧਰ ਆਪਾਂ ਚੌਲ ਵੀ ਸਾਫ਼ ਕਰ ਲਏ, ਥੋੜੀ ਬ੍ਰੇਕ ਲਈ ਸੀ, ਤੇ ਇੱਧਰ ਆਪਾਂ ਨੇ ਦੁੱਧ ਵੀ ਥੋੜ੍ਹਾ ਜਿਹਾ ਗਰਮ ਕਰਕੇ ਪੀ ਲਿਆ, ਥੋੜੀ ਨਾਲ ਪੰਜੀਰੀ ਲੈ ਲਈ ਤੇ ਚੌਲ ਸਾਫ਼ ਕਰਕੇ ਰੱਖਤੇ। ਤੇ ਹੁਣ ਅਸੀਂ ਬਣਾਉਣ ਚੱਲੇ ਹਾਂ ਪਕੌੜੇ। ਚੌਲ ਆਪਣੇ ਸਾਫ਼ ਹੋ ਗਏ, ਥੋੜਾ ਚਿਰ ਠਹਿਰ ਕੇ ਭਿਓਵਾਂਗੇ ਇਹਨਾਂ ਨੂੰ। ਤੇ ਕੂਲਰ ਇੱਥੋਂ ਲਾਇਆ ਹੋਇਆ ਰੂਮ 'ਚ, ਇੱਧਰ ਸਾਰੀ ਸਿੱਧੀ ਹਵਾ ਇੱਧਰੋਂ ਬਾਹਰ ਗਰਮ ਨਿਕਲੀ ਜਾਂਦੀ। ਆਪਾਂ ਆ ਗਏ ਕਿਚਨ 'ਚ, ਆਪਾਂ ਹੁਣ ਬਣਾਉਣੇ ਨੇ ਪਕੌੜੇ। ਤੇ ਆਪਣੀ ਕੜ੍ਹੀ ਨੂੰ ਜਿਹੜੇ ਬੋਇਲ ਆ ਚੁੱਕੇ ਨੇ, ਤੁਸੀਂ ਦੇਖ ਸਕਦੇ ਹੋ, ਚਾਰ ਪੰਜ ਉਬਾਲੇ ਆ ਗਏ ਨੇ, ਉਬਾਲੇ ਆ ਗਏ ਨੇ, ਬੋਇਲ ਆ ਗਏ ਨੇ, ਉਬਾਲੇ ਆ ਗਏ ਨੇ। ਤੇ ਆਪਾਂ ਹੁਣ ਇੱਕ ਪਾਸੇ ਪਕੌੜੇ ਬਣਾ ਲਈਏ। ਹੁਣ ਰੱਖ ਦਿੰਦੇ ਆਪਾਂ ਛੋਟੇ ਗੈਸ ਤੇ, ਤੇ ਆਪਾਂ ਇੱਧਰ ਬਣਾ ਲੈਂਦੇ ਹਾਂ ਪਕੌੜੇ। ਪਕੌੜਿਆਂ ਨੂੰ ਸੇਕ ਥੋੜ੍ਹਾ ਜਿਹਾ ਜ਼ਿਆਦਾ ਚਾਹੀਦਾ ਤੇ ਇਹ ਸਾਡਾ ਗੈਸ ਫੁੱਲ ਚੱਲਦਾ। ਆਪਾਂ ਨੇ ਲੈ ਲਈ ਆਪਣੀ ਉਹੀ ਕੜਾਈ ਛੋਟੀ ਜਿਹੀ ਕਾਲੀ ਜੀ।
ਗੈਸ ਸਿਮ ਕਰਤਾ। ਲਓ ਜੀ, ਆਪਾਂ ਤੇਲ ਰੱਖਤਾ ਗਰਮ ਹੋਣ ਨੂੰ, ਓਨਾ ਚਿਰ ਥੋੜ੍ਹਾ ਜਿਹਾ ਨਮਕ ਚੈੱਕ ਕਰ ਲੈਂਦੇ ਹਾਂ ਤੇ ਫਿਰ ਨਾਲ ਹੀ ਪਕੌੜੇ ਪਾ ਦਾਂਗੇ। ਲੂਣ ਘੱਟ, ਮੈਂ ਤੁਹਾਨੂੰ ਦੱਸਿਆ ਨਾ, ਲੂਣ ਨਹੀਂ ਕੜੀ 'ਚ ਪੂਰਾ ਹੁੰਦਾ ਹੁੰਦਾ ਕਦੀ। ਥੋੜ੍ਹੀ ਜਿਹੀ ਮਿਰਚ ਵੀ ਘੱਟ ਹੈ। ਧਨੀਆ ਪਾਊਡਰ। ਚਲੋ, ਓਨਾ ਚਿਰ ਤੇਲ ਹੋ ਜਾਏ ਗਰਮ। ਪੇਸਟ ਆਪਣਾ ਰੱਖਿਆ, ਥੋੜ੍ਹਾ ਜਿਹਾ ਪਤਲਾ ਹੋ ਗਿਆ, ਕੋਈ ਚੱਕਰ ਨਹੀਂ, ਘੈਂਟ ਬਣ ਜਾਣੇ ਪਕੌੜੇ। ਇਸ ਮੈਂ ਥੋੜ੍ਹੀ ਜਿਹੀ ਉਹ ਪਾਇਆ ਧਨੀਆ ਸੁੱਕਾ, ਖੁਸ਼ਬੂ ਬੜੀ ਵਧੀਆ ਹੁੰਦੀ ਪਈ। ਤੇਲ ਹੋ ਗਿਆ ਆਪਣਾ ਗਰਮ ਤੇ ਹੁਣ ਆਪਾਂ ਇਹ 'ਚ ਪਾਉਂਦੇ ਹਾਂ ਪਕੌੜੇ। ਨਾਲ ਆਪਾਂ ਪੱਖਾ ਲਾ ਲਿਆ, ਧੂੰਆਂ ਬਹੁਤ ਹੋ ਜਾਣਾ। ਆਪਣੀ ਕੜੀ ਨੂੰ ਚਾਰ ਪੰਜ ਬੋਇਲ ਆ ਗਏ, ਆਪਣੀ ਕੜੀ ਨੂੰ ਚਾਰ ਪੰਜ ਬੋਇਲ ਆ ਗਏ ਨੇ ਤੇ ਬਸ ਹੁਣ ਆਪਾਂ ਪਕੌੜੇ ਪਾ ਕੇ ਤੇ ਫਿਰ ਥੋੜ੍ਹਾ ਚਿਰ ਹੋਰ ਆਪਾਂ ਇਹਨੂੰ ਪਕਾਵਾਂਗੇ। ਮੈਨੂੰ ਐ ਕਿ ਦਮਨ ਦੇ ਆਉਣ ਤੋਂ ਪਹਿਲਾਂ ਪਹਿਲਾਂ ਬਣ ਜਾਣਾ, ਉਹਨੇ ਸਾਢੇ ਛੇ ਆਉਣਾ ਤੇ ਉਸ ਉੱਧਰੋਂ ਹੀ ਗਈ ਹੈ ਤੇ ਉਹਨੂੰ ਭੁੱਖ ਲੱਗੀ ਹੋਣੀ ਹੁੰਦਿਆਂ ਨੂੰ, ਉਹਦੇ ਫੇਵਰਟ ਕੜੀ ਚੌਲ ਮਿਲ ਜਾਣਗੇ ਉਹਨੂੰ।
ਲਓ ਜੀ, ਬਣ ਗਏ ਪਕੌੜੇ ਆਪਣੇ ਤੇ ਆਪਾਂ ਨਾਲ ਹੀ ਪਾ ਦੇਣਾ ਕੜ੍ਹੀ 'ਚ, ਬਿਲਕੁਲ ਸੌਫਟ ਹੋ ਜਾਣਗੇ ਇਹ। ਕੜ੍ਹੀ ਵੀ ਸਾਡੀ ਅੱਧੀ ਜਿਹੜੀ ਬਣ ਗਈ ਹੈ, ਅੱਧੀ ਹੋਰ ਬਣੂਗੀ। ਹਾਏ ਹਾਏ, ਗਰਮੀ 'ਚ ਤਾਂ ਕੋਈ ਗਰਮ ਚੀਜ਼ ਲੱਗ ਜੇ। ਲਓ ਜੀ, ਪਕੌੜੇ ਆਪਣੇ ਪੈ ਗਏ, ਕੜ੍ਹੀ ਆਪਣੀ ਗਈ ਬਣ। ਹਜੇ ਕੜ੍ਹੀ ਨੂੰ ਹੋਰ ਆਪਾਂ ਦੋ ਤਿੰਨ ਉਬਾਲੇ ਕਰਵਾਵਾਂਗੇ। ਆਪਾਂ ਢੱਕ ਦਿੰਦੇ ਹਾਂ। ਲਓ ਜੀ, ਕੜ੍ਹੀ ਆਪਣੀ ਰੈਡੀ ਹੈ ਤੇ ਹੁਣ ਥੋੜ੍ਹੇ ਟਾਈਮ ਤੱਕ ਆਪਾਂ ਬਣਾਉਂਦੇ ਹਾਂ ਚੌਲ। ਓਨਾ ਚਿਰ ਬਹਿ ਕੇ ਕਰਦੇ ਹਾਂ ਦਮਨ ਦਾ ਵੇਟ। ਸਾਢੇ ਪੰਜ ਦਾ ਟਾਈਮ ਹੋ ਗਿਆ ਤੇ ਇੱਕ ਘੰਟੇ ਕੁ ਤੱਕ ਦਮਨ ਆਉਣ ਵਾਲੀ ਹੈ। ਕੜ੍ਹੀ ਕੁੜੀ ਆਪਣੀ ਬਣ ਗਈ ਤੇ ਆਪਾਂ ਦੋ ਮਿੰਟ ਹੀ ਬੈਠੇ ਸੀ ਤੇ ਆ ਮੇਰੇ ਪੁੱਤ ਦਾ ਫੋਨ ਆ ਗਿਆ ਦਮੂ ਦਾ, ਕਹਿੰਦਾ ਮੰਮਾ ਮੈਨੂੰ ਆ ਕੇ ਲੈ ਜਾਓ ਕਿ ਅੱਜ ਵੈਨ ਤੇ ਗਈ ਸੀ ਨਾ, ਤੇ ਮੈਂ ਚੱਲੀ ਹਾਂ ਦਮੂ ਨੂੰ ਲੈਣ। ਚਾਬੀ ਤਾਂ ਵਿੱਚ ਹੀ ਹੈਗੀ ਹੈ, ਬਾਹਰ ਧੁੱਪ ਬਹੁਤ ਆ, ਐਨਕਾਂ ਪਤਾ ਨਹੀਂ ਸਕੂਟੀ ਦੇ ਵਿੱਚ ਨੇ, ਬਸ ਆਪਾਂ ਐਵੇਂ ਹੀ ਲੈ ਆਉਣਾ ਚੁੰਨੀ ਦੀ ਬੁੱਕਲ ਮਾਰ ਕੇ। ਤੇ ਲਓ ਜੀ, ਆਪਾਂ ਦਮਨ ਨੂੰ ਲੈ ਆਏ ਹਾਂ ਸਕੂਲੋਂ, ਸਕੂਲੋਂ ਨਹੀਂ ਟਿਊਸ਼ਨ ਤੋਂ, ਟਿਊਸ਼ਨ ਤੋਂ ਲੈ ਕੇ ਆਈ ਹਾਂ ਮੈਂ ਦਮਨ ਨੂੰ, ਸਕੂਲੋਂ ਨਿਕਲ ਗਿਆ ਮੇਰੇ ਮੂੰਹ ਚੋਂ। ਤੇ ਬਾਹਰ ਇੰਨੀ ਗਰਮੀ ਸੀ ਨਾ, ਪੂਰਾ ਸੇਕ ਲੱਗ ਰਿਹਾ ਸੀ ਤੇ ਦਮਨ ਮੇਰਾ ਵਿਚਾਰਾ ਥੱਕਿਆ ਆ ਕੇ ਦੋ ਮਿੰਟ ਲੈਪਟਾਪ ਤੇ ਬੈਠਾ, ਡਰੈਸ ਵੀ ਨਹੀਂ ਚੇਂਜ ਕੀਤੀ। ਹਾਂਜੀ ਦਮਨ, ਹੈਲੋ।
ਥੱਕ ਗਿਆ ਵਿਚਾਰਾ। ਤੇ ਕੜੀ ਚੌਲ ਬਣ ਗਏ ਨੇ ਤੇ ਕੜੀ ਚੌਲ ਖਾ ਲਓ ਹੁਣ, ਠੀਕ ਹੈ। ਤੇ ਚਲੋ ਜੀ, ਅੱਜ ਦੇ ਵਲੌਗ the and ਆਪਾਂ ਇੱਥੇ ਕਰਦੇ ਹਾਂ। ਮਿਲਦਾ ਤੁਹਾਨੂੰ ਨਵੇਂ ਵਲੌਗ ਦੇ ਨਾਲ। ਤੇ ਜਿਹੜਾ ਅੱਜ ਦਾ ਵਲੌਗ ਹੈ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਸ਼ੇਅਰ ਜ਼ਰੂਰ ਕਰਿਆ ਕਰੋ, ਸ਼ੇਅਰ ਜ਼ਰੂਰ ਕਰਿਆ ਕਰੋ, ਸ਼ੇਅਰ ਜ਼ਰੂਰ ਕਰਿਆ ਕਰੋ। ਮੈਂ ਇੰਨੀ ਵਾਰ ਕਹਿੰਦੀ ਹਾਂ ਪਰ ਤੁਸੀਂ ਮੰਨਦੇ ਨਹੀਂ ਹੈਗੇ। ਤੇ ਇੱਥੋਂ ਹੀ ਆਪਾਂ ਦੂਜਾ ਵਲੌਗ ਕੰਟੀਨਿਊ ਕਰਦੇ ਹਾਂ। ਤੇ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, bye bye Daman, bye bye.